ਨਾਭਾ ਦੇ ਨਜ਼ਦੀਕ ਪੈਂਦੇ ਪਿੰਡ ਫੈਜ਼ਗੜ੍ਹ ਵਿਖੇ ਸਵਰਗਵਾਸੀ ਅਮਰਜੀਤ ਸਿੰਘ ਕੰਗ ਪੁੱਤਰ ਚਰਨਜੀਤ ਸਿੰਘ ਕੰਗ ਨੂੰ ਪਿੰਡ ਦੇ ਲੋਕਾਂ ਨੇ ਸਰਬਸੰਮਤੀ ਨਾਲ ਬਣਾਇਆ ਸਰਪੰਚ। ਸਾਬਕਾ ਸਰਪੰਚ ਜਸਵੰਤ ਸਿੰਘ ਨੇ ਆਪ ਸਰੋਪਾ ਪਾ ਕੇ ਜਤਾਈ ਸਹਿਮਤੀ। ਜਦੋਂ ਨਵੇਂ ਬਣੇ ਸਰਪੰਚ ਨਾਲ ਗੱਲਬਾਤ ਕੀਤੀ ਤਾਂ ਨਵੇਂ ਸਰਪੰਚ ਨੇ ਕਿਹਾ ਕਿ ਪਿੰਡ ਦੇ ਵਿੱਚ ਪਹਿਲ ਦੇ ਆਧਾਰ ਤੇ ਗਰਾਊਂਡ ਬਣਾਇਆ ਜਾਵੇਗਾ ਅਤੇ ਮੁੰਡਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਜਾਵੇਗਾ ਤੇ ਹੋਰ ਵੀ ਜਿਹੜੇ ਪਿੰਡ ਦੇ ਵਿਕਾਸ ਹੋਣ ਵਾਲੇ ਹੋਣਗੇ, ਪਹਿਲ ਦੇ ਆਧਾਰ ਤੇ ਕੀਤੇ ਜਾਣਗੇ।
ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਨਗਰ ਦਾ, ਜੋ ਸਾਡੇ ਸਾਰੇ ਨਗਰ ਨੇ ਸਾਨੂੰ ਸਹਿਮਤੀ ਨਾਲ ਸਰਪੰਚ ਚੁਣਿਆ ਹੈ। ਅਤੇ ਸਭ ਦਾ ਬਹੁਤ ਬਹੁਤ ਧੰਨਵਾਦ ਜੋ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਧੰਨਵਾਦ।
ਸਾਡਾ ਬਣ ਗਿਆ ਹੈ, ਸਾਰੇ ਪਿੰਡ ਲਈ ਬਣਿਆ ਹੈ। ਸਾਡੇ ਪਿੰਡ ਦਾ ਸਾਰਾ ਹੀ ਸਾਡਾ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰੇ ਨਗਰ ਨੂੰ ਬਹੁਤ ਬਹੁਤ ਹੀ ਵਧਾਈਆਂ ਹੋਣ ਜੀ। ਸੱਚੇ ਪਾਤਸ਼ਾਹ ਦਾਤਾ ਨੇ ਬਹੁਤ ਜ਼ਿਆਦਾ ਕਿਰਪਾ ਕੀਤੀ ਹੈ, ਕਿਉਂਕਿ ਅਸੀਂ ਸਾਰੇ ਜਦੋਂ ਵੀ ਕਿਤੇ ਜਾਈਦਾ ਸੀ, ਸਾਰੇ ਪਿੰਡ ਲੋਕਾਂ ਦੇ ਕਹਿੰਦੇ ਸੀ ਕਿ ਤੁਹਾਡੇ ਪਿੰਡ ਦੀ ਸੰਮਤੀ ਨਹੀਂ ਹੋ ਸਕਦੀ। ਆ ਪਰਮਾਤਮਾ ਨੇ ਬੜੀ ਕਿਰਪਾ ਕੀਤੀ ਹੈ, ਸਾਡੇ ਪਿੰਡ ਦੀ ਸੰਮਤੀ ਹੋ ਗਈ ਹੈ ਜੀ। ਬਹੁਤ ਬਹੁਤ ਮਤਲਬ ਕਿ ਲੱਖ ਲੱਖ ਵਧਾਈਆਂ ਹੋਣ ਸਰਪੰਚ ਸਾਹਿਬ ਨੂੰ। ਅੱਗੋਂ ਆਈਏ ਤੇ ਬਹੁਤ ਵੱਡੀਆਂ ਵੱਡੀਆਂ ਉਮੀਦਾਂ ਰੱਖੀਆਂ ਨੇ ਕਿ ਇਹ ਪਿੰਡ ਦਾ ਚੰਗਾ ਕੰਮ ਕਰੇਗਾ। ਅੱਗੇ ਜਿਹੜਾ ਪਿਛਲਾ ਸਰਪੰਚ ਸੀ, ਉਹਨੇ ਵੀ ਕੰਮ ਕੀਤਾ ਔਰ ਇਹ ਵੀ ਕੰਮ ਕਰੇਗਾ, ਵਧੀਆ ਕਰੇਗਾ, ਉਹਨੂੰ ਵਧੀਆ ਕਰਕੇ ਵਿਖਾਏਗਾ ਔਰ ਅੱਗੇ ਫਿਰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇਗਾ। ਵਾਹਿਗੁਰੂ।
ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਨਗਰ ਪਿੰਡ ਫੈਜ਼ਗੜ੍ਹ ਵਿੱਚ ਸਰਬਸੰਮਤੀ ਨਾਲ ਚਰਨਪ੍ਰੀਤ ਸਿੰਘ ਨੂੰ ਸਰਪੰਚ ਚੁਣਿਆ ਗਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪਿੰਡ ਦਾ, ਜਿਨ੍ਹਾਂ ਨੇ ਇਕਜੁੱਟਤਾ ਵਿਖਾਈ ਤੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਹੈ। ਧੰਨਵਾਦ ਮਾਨ ਸਰਕਾਰ ਦਾ ਕਰਦੇ ਹਾਂ ਕਿ ਜਿਨ੍ਹਾਂ ਨੇ ਇਹ ਨਵੀਂ ਸਰਬਸੰਮਤੀ ਪੰਚਾਇਤ ਨੂੰ 5 ਲੱਖ ਰੁਪਈਆ ਦੇਣ ਦਾ ਐਲਾਨ ਕੀਤਾ ਹੈ। 5 ਲੱਖ ਬੀਡੀਓ ਦਫ਼ਤਰ ਵੱਲੋਂ ਦਿੱਤੇ ਜਾਣ ਤੇ 10 ਲੱਖ ਅੱਜ ਜਿਹੜੇ ਪਿੰਡ ਨੂੰ ਆਉਂਦਾ ਹੈ, ਉਸ ਤੋਂ ਵਧੀਆ ਖੁਸ਼ੀ ਦੀ ਗੱਲ ਹੋਰ ਕੀ ਹੋ ਸਕਦੀ ਆ। ਅਸੀਂ ਬੇਨਤੀ ਕਰਦੇ ਹਾਂ ਹੋਰ ਵੀ ਪਿੰਡਾਂ ਨੂੰ ਕਿ ਸਰਬਸੰਮਤੀ ਨਾਲ ਪੰਚਾਇਤਾਂ ਬਣਾਓ, ਤਾਂ ਕਿ ਜੋ ਵਾਧੂ ਖਰਚੇ, ਲੜਾਈਆਂ, ਜਿਹੜੇ ਪਿੰਡ ਦੇ ਭਾਈਚਾਰੇ 'ਚ ਫਰਕ ਪੈਂਦਾ, ਉਹਨੂੰ ਘੱਟ ਕੀਤਾ ਜਾ ਸਕੇ, ਖਤਮ ਕੀਤਾ ਜਾ ਸਕੇ, ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾਣ। ਧੰਨਵਾਦ।
ਕੀ ਨਾਮ ਹੈ ਜੀ?
ਜਸਵੰਤ ਸਿੰਘ।
ਜਸਵੰਤ ਸਿੰਘ ਜੀ, ਤੁਸੀਂ ਸਰਪੰਚ ਰਹੇ ਹੋ ਤੇ ਅੱਜ ਤੁਸੀਂ ਕਿਵੇਂ ਸਹਿਮਤੀ ਦੇ ਨਾਲ ਅੱਜ ਪਿੰਡ ਦੇ ਵਿੱਚ ਤੁਹਾਡੇ ਸਰਪੰਚੀ ਦਿੱਤੀ ਗਈ ਹੈ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਬਹੁਤ ਹੀ ਧੰਨਵਾਦੀ ਹਾਂ ਆਪਣੇ ਨਗਰ ਦਾ ਅਤੇ ਮੇਰੇ ਨਾਲ ਵੀ ਜਿੰਨੇ ਸਾਥੀ ਰਹੇ, ਪੰਚਾਇਤ ਮੈਂਬਰ, ਪ੍ਰਧਾਨ ਜੀ, ਜਿੰਨੇ ਵੀ ਵੱਡੇ ਵੱਡੇ ਮੇਰੇ ਨਜ਼ਦੀਕੀ ਅਹੁਦੇਦਾਰ ਸਨ, ਸੋ ਸਾਰਿਆਂ ਦੀ ਮੈਂ ਸਲਾਹ ਲੈ ਕੇ ਸੋ ਜਿਹੜਾ ਅਸੀਂ ਫੈਸਲਾ ਲਿਆ ਨਗਰ ਨੇ ਕਿ ਸਰਬਸੰਮਤੀ ਦੇ ਨਾਲ ਪੰਚਾਇਤ ਬਣਨੀ ਚਾਹੀਦੀ ਹੈ, ਕਿਉਂਕਿ ਮਾਨ ਸਰਕਾਰ ਦੇ ਵੀ ਫੈਸਲੇ ਇਹੀ ਸਨ ਕਿ ਜੋ ਵੀ ਸਰਬਸੰਮਤੀ ਨਾਲ ਪਿੰਡ ਸਰਪੰਚ ਬਣਦਾ ਹੈ, ਉਹਨਾਂ ਨੂੰ 5 ਲੱਖ ਰੁਪਈਆ ਗ੍ਰਾਂਟ ਦਿੱਤੀ ਜਾਏਗੀ। ਸੋ ਮੈਂ ਅੱਜ ਬੀਡੀਪੀਓ ਨਾਭਾ ਸਾਹਿਬ ਦੀ ਵੀ ਵੀਡੀਓ ਸੁਣ ਰਿਹਾ ਸੀ, ਉਹਨਾਂ ਵੱਲੋਂ ਵੀ ਆਪਣੇ ਪਰਿਵਾਰ ਵੱਲੋਂ ਵੀ 5 ਲੱਖ ਰੁਪਈਆ ਆਪਣੇ ਘਰ ਦੇ ਵਿੱਚੋਂ ਵਜੋਂ ਸਰਬਸੰਮਤੀ ਵਾਲੇ ਪਿੰਡਾਂ ਨੂੰ ਦੇ ਰਹੇ ਨੇ। ਸੋ 10 ਲੱਖ ਰੁਪਈਆ ਜਿਸ ਨਗਰ ਨੂੰ ਅੱਜ ਆਉਂਦਾ ਹੈ, ਸੋ ਉਸ ਨਗਰ ਦੀ ਬੱਲੇ ਬੱਲੇ ਵੇ। ਸੋ ਇਹਨਾਂ ਗੱਲਾਂ ਨੂੰ ਧਿਆਨ 'ਚ ਮੁੱਖ ਰੱਖਦੇ ਹੋਏ ਸਾਰੇ ਹੀ ਨਗਰ ਪੰਚਾਇਤ ਨੇ, ਪਿੰਡ ਫੈਜ਼ਗੜ੍ਹ ਨਗਰ ਵਾਸੀਆਂ ਨੇ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ। ਸੋ ਇਸੇ ਗਲਤੀ ਮੈਂ ਅੱਗੇ ਵੀ ਖਿਮਾ ਚਾਹੁੰਦਾ, ਜੇ ਕੋਈ ਪਿੱਛੇ ਮੇਰੇ ਤੋਂ ਗਲਤੀ ਹੋ ਗਈ ਹੋਵੇ, ਸੋ ਉਹਦੇ ਖਿਮਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋਂ ਪ੍ਰਭਾਵਿਤ ਹੋ ਕੇ ਸਾਡੇ ਸਾਰੇ ਨਗਰ ਨੇ ਸੋਚਿਆ ਵੀ ਜੋ 5 ਲੱਖ ਦੀ ਨੀਤੀ ਹੈ ਤੇ ਉਹ ਮਿਲੇਗਾ, ਇਹਦੇ ਅਕੋਰਡਿੰਗ ਵੀ ਡਿਸਪੈਂਸਰੀ ਮਿਲੇਗੀ। ਉਹਦੇ ਅਕੋਰਡਿੰਗ ਹੀ ਸਾਰੇ ਨਗਰ ਨੇ ਫੈਸਲਾ ਕਰਕੇ ਸਰਬਸੰਮਤੀ ਨਾਲ ਸਰਪੰਚ ਬਣਾਇਆ ਹੈ ਤੇ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਰਕਾਰ ਤੋਂ ਉਮੀਦ ਕਰਦੇ ਹਾਂ।
ਵਾਹਿਗੁਰੂ ਜੀ ਕੀ ਫਤਿਹ। ਸਾਡੇ ਨਗਰ ਪਿੰਡ ਫੈਜ਼ਗੜ੍ਹ ਨੇ ਜੋ ਫੈਸਲਾ ਲਿਆ ਏ, ਸਾਰੀ ਸੰਗਤ ਵੱਲੋਂ, ਸਾਰੇ ਨਗਰ ਦੇ ਪਤਵੰਤੇ ਸੱਜਣਾ ਵੱਲੋਂ ਜੋ ਅੱਜ ਸਰਪੰਚ ਸਾਹਿਬ ਚੁਣੇ ਗਏ ਨੇ ਚਰਨਪ੍ਰੀਤ ਸਿੰਘ ਕੰਗ ਜੀ, ਤੇ ਜਿਨ੍ਹਾਂ ਵਿੱਚ ਸਾਰੇ ਨਗਰ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਉਮੀਦ ਕਰਦੇ ਹਾਂ ਕਿ ਸਰਪੰਚ ਸਾਹਿਬ ਆਉਣ ਵਾਲੇ ਟਾਈਮ ਵਿੱਚ ਪਿੰਡ ਵਿੱਚ ਜੋ ਵਿਕਾਸ ਹੋ ਰਿਹਾ ਹੈ, ਉਹਨੂੰ ਵੱਧ ਚੜ੍ਹ ਕੇ ਕਰਵਾਉਣਗੇ, ਜੋ ਕਿ ਮੈਂ ਚਾਹੁੰਦਾ ਵਾਂ ਨਗਰ ਵੱਲੋਂ ਆਉਣ ਵਾਲੇ ਟਾਈਮ 'ਚ ਇਸ ਨਗਰ 'ਚੋਂ ਵੀ ਵੱਡੇ ਪੱਧਰ ਤੇ ਆਈਏਐਸ, ਆਈਪੀਐਸ ਅਫਸਰ ਬਣ ਕੇ ਬੱਚੇ ਨਿਕਲਣ ਤੇ ਖੇਡਾਂ ਵਿੱਚ ਵੀ ਇੰਟਰਨੈਸ਼ਨਲ ਬੱਚੇ ਇਸ ਪਿੰਡ 'ਚੋਂ ਨਿਕਲਣਗੇ। ਇਹ ਅਸੀਂ ਉਮੀਦਾਂ ਕਰਦੇ ਹਾਂ, ਕਿਉਂਕਿ ਜੇ ਬੱਚਿਆਂ ਦਾ ਭਵਿੱਖ ਬੜਾ ਵਧੀਆ ਹੋਵੇਗਾ ਤੇ ਆਉਣ ਵਾਲੇ ਸਮੇਂ ਵਿੱਚ ਇਸ ਪਿੰਡ ਦਾ ਵੀ ਨਾਂ ਰੋਸ਼ਨ ਹੋਏਗਾ ਤੇ ਜ਼ਿਲ੍ਹੇ ਦਾ ਵੀ ਨਾਮ ਰੋਸ਼ਨ ਹੋਏਗਾ। ਸੋ ਅਸੀਂ ਇੰਨੀ ਕੁ ਬੇਨਤੀ ਕਰਦੇ ਹਾਂ, ਹੋਰਾਂ ਪਿੰਡਾਂ ਵਿੱਚ ਵੀ ਸਰਬਸੰਮਤੀ ਹੋਵੇ, ਐਸੀ ਅਸੀਂ ਉਮੀਦ ਕਰਦੇ ਹਾਂ। ਇਹ ਅਸੀਂ ਸੁਨੇਹਾ ਦੇਣਾ ਚਾਹਾਂਗੇ। ਸੋ ਇੰਨੀ ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦੀ ਤੁਰਦੇ।
ਹਾਂਜੀ, ਕਿਵੇਂ ਦੇਖਦੇ ਹੋ ਅੱਜ ਤੁਹਾਨੂੰ ਸਰਪੰਚੀ ਦਾ ਜਿਹੜਾ ਮਾਣ ਬਖਸ਼ਿਆ ਗਿਆ ਪਿੰਡ ਵੱਲੋਂ?
ਬਹੁਤ ਵਧੀਆ ਜੀ, ਬਹੁਤ ਨਗਰ ਦਾ ਧੰਨਵਾਦ ਜੀ। ਬਾਕੀ ਸਾਰਾ ਨਗਰ, ਮੈਂ ਸਰਪੰਚ ਨਹੀਂ, ਮੇਰਾ ਸਾਰਾ ਨਗਰ ਸਰਪੰਚ ਹੈ।
ਇਹ ਕਿਵੇਂ ਦੇਖਦੇ ਹੋ ਕਿ ਜਿਹੜੇ ਪਿੰਡ ਦੇ ਵਿੱਚ ਵਿਕਾਸ ਅਧੂਰੇ ਪਏ ਹੋਏ ਨੇ, ਜਿਵੇਂ ਕਿ ਮੁੰਡਿਆਂ ਦੀ ਮੰਗ ਹੈ ਗਰਾਊਂਡ ਦੀ ਤੇ ਇੱਕ ਡੇਰੇ ਵਾਲਿਆਂ ਦੀ ਹੋਰ ਵੀ ਮੰਗ ਹੈ ਜਿਹੜੀ ਸੜਕ ਦੀ, ਉਹਦਾ ਕਿਵੇਂ?
ਉਹ ਹੋਏਗੀ ਜੀ ਪੂਰੀ। ਸਾਰਾ ਨਗਰ ਮੇਰੇ ਨਾਲ ਹੈ, ਮੈਂ ਨਗਰ ਦੇ ਨਾਲ ਹਾਂ।
ਕੀ ਕੀ ਤੁਸੀਂ ਪਿੰਡ ਨੂੰ ਸਹੂਲਤਾਂ ਦਿਓਗੇ ਆਉਣ ਵਾਲੇ ਸਮੇਂ ਦੇ ਵਿੱਚ?
ਵੱਧ ਤੋਂ ਵੱਧ ਸਹੂਲਤਾਂ ਦਾਂਗੇ, ਜਿਹੜਾ ਜਿਵੇਂ ਨਗਰ ਮੇਰਾ ਨਾਲ ਸਹਿਮਤ ਹੈ, ਸਾਰਾ ਨਗਰ।
ਹਾਂਜੀ ਮੈਮੀ ਸਾਹਿਬ, ਕਿਵੇਂ ਦੇਖਦੇ ਹੋ ਅੱਜ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਫੈਜ਼ਗੜ੍ਹ ਦੇ ਨਗਰ ਨੇ ਜੋ ਫੈਸਲਾ ਕੀਤਾ ਕਿ ਸਰਬਸੰਮਤੀ ਨਾਲ ਸਰਪੰਚ ਚੁਣਿਆ, ਪਿਛਲੀ ਪੰਚਾਇਤ ਨਾਲ ਹੋ ਕੇ ਤੇ ਨਵੀਂ ਪੰਚਾਇਤ ਸਾਰੀ ਸਰਬਸੰਮਤੀ ਨਾਲ ਪੰਚਾਇਤ ਚੁਣੀ ਹੈ ਸਾਰੇ ਨਗਰ ਨੇ, ਤੇ ਸਾਰੇ ਨਗਰ ਨੂੰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਸਰਪੰਚ ਸਾਹਿਬ ਵੱਲੋਂ, ਪੂਰੀ ਪੰਚਾਇਤ ਵੱਲੋਂ ਵੀ ਸਾਰੇ ਪਿੰਡ ਨੇ ਸਰਬਸੰਮਤੀ ਨਾਲ ਸਰਪੰਚ ਚੁਣਿਆ ਤੇ ਅੱਗੇ ਹੋ ਕੇ ਐਵੇਂ ਸਰਪੰਚ ਸਾਹਿਬ ਦੇ ਨਾਲ ਸਾਰਾ ਪਿੰਡ ਖੜਾ ਹੋਊਗਾ ਤੇ ਨਾਲ ਰਲ ਕੇ ਸਾਰੇ ਵਿਕਾਸ ਦੇ ਕੰਮ ਕਰਵਾਏ ਜਾਣਗੇ।
ਠੀਕ।